ਸੋ ਹੁਣ ਆਪਾਂ ਇੱਥੋਂ ਚੱਲੇ ਆ ਜਿਹੜਾ ਕਿਲ੍ਹਾ ਸਾਹਿਬ ਆ ਉੱਥੇ। ਚਲੋ ਜੀ, ਪ੍ਰਵਚਨ ਹੋ ਗਿਆ ਬਹੁਤ, ਹੁਣ ਚੱਲੀਏ ਅਗਲੇ ਬੰਨੇ, ਉੱਧਰ ਜਾ ਕੇ ਮੱਥਾ ਟੇਕੀਏ।
ਕਿਲ੍ਹਾ ਆਨੰਦਗੜ੍ਹ ਸਾਹਿਬ।
ਹਾਂ, ਜਿੰਨੇ ਮੈਂ ਪ੍ਰਵਚਨ ਦਿੰਦਾ, ਮੈਨੂੰ ਲੱਗਦਾ ਮੈਂ ਕਦੇ ਬਾਬਾ ਹੀ ਨਾ ਬਣ ਜਾਂਦਾ ਵਾਂ।
ਨਾ ਨਾ, ਬਾਬਾ ਨਛੱਤਰ ਸਿੰਘ ਜੀ, ਬਾਬਾ ਨਛੱਤਰ ਸਿੰਘ ਜੀ।
ਹਾਂ ਹਾਂ, ਵੇਖੋ ਸ਼ਰਮ ਨਹੀਂ ਆਉਂਦੀ ਕੰਜਰੋ, ਪਿਓ ਨੂੰ ਮਸ਼ਕਰੀਆਂ ਕਰਦੇ ਜੀ।
ਇਹੀ ਆਹੀ ਛੋਟਾ ਹੀ ਆ। ਉੱਥੇ ਆਵਾਜ਼ ਦਾ ਪਤਾ ਲੱਗਦਾ ਕਿਹਦੀ ਹੈ।
ਨਹੀਂ ਵੈਸੇ ਉਦਾਂ ਗੱਲ ਇੱਕ ਹੈਗੀ ਆ,
ਹਾਂ
ਕਮਾਈ ਤੇ ਬੜੀ ਬਾਬੇ ਵਾਲੇ ਕੰਮ 'ਚ
ਹਾਂ, ਸਹੀ ਗੱਲ। ਜੇ ਤੇ ਤੁੱਕਾ ਲੱਗ ਗਿਆ ਤੇ ਕਮਾਈ ਕਮਾਈ ਆ, ਤੇ ਜੇ ਨਾ ਲੱਗਾ ਤੇ ਫੇਰ ਬਾਬੇ ਡਾ- ਲੋਕੀ ਡਾਉਂਦੇ ਵੀ ਬੜਾ ਬਾਬਿਆਂ ਨੂੰ।
ਹਨਾ। ਹਾਂ, ਫਿਰ ਬਾਬਿਆਂ ਦੇ ਪਰਚੇ ਵੀ ਹੁੰਦੇ ਫਿਰ। ਨਹੀਂ, ਡੇਰਾ ਜਿਹਾ ਬਣਾ ਕੇ ਬਹਿ ਜੇ ਤੇ ਪੰਜ ਸੱਤ ਆਪਦੇ ਹੀ ਬੰਦੇ ਛੱਡਦੇ।
ਹੂੰ।
ਉਹਨਾਂ ਆਖਿਆ ਵੀ ਤੂੰ ਬੱਸ ਅੱਡਿਆਂ ਤੇ ਜਾ ਕੇ, ਰੇਲਵੇ ਸਟੇਸ਼ਨਾਂ ਤੇ ਜਾ ਕੇ।
ਹਾਂ, ਇਹ ਤਾਂ ਤੁਸੀਂ ਪਲਾਨ ਲੀਕ ਕਰੀ ਜਾਂਦੇ ਜੇ।
ਆਹੋ, ਨਹੀਂ ਆਵੇ ਹੁਣ ਆਪਣੇ ਬੰਦੇ ਨਾਲ ਫਿਰ ਮਣੀ ਉਹਨਾਂ ਨੂੰ ਰੱਖਾਂਗੇ ਨਾ ਨਾਲ, ਮਣੀ ਸਾਹਿਲ ਉਧਰੋਂ ਜੈਨ ਭੈਣ ਪਾਕਿਸਤਾਨ ਚੋਂ ਕਸਟਮਰ ਭੇਜੂ।
ਹਾਂ, ਹੋਕਾ ਦੇਣ ਵਾਸਤੇ। ਹਾਂ, ਇਹ ਬਾਬਾ ਜੀ ਬੜੀ ਕਰਨੀ ਵਾਲੇ।
ਬਾਬਾ ਜੀ ਬੜੀ ਕਰਨੀ ਵਾਲੇ ਆ। ਐਵੇਂ ਹੀ ਮ- ਮ-
ਜਿਹੜੀਆਂ ਮੁਰਾਦਾਂ ਮੰਗੀ ਉਹੀ ਪੂਰੀਆਂ ਹੁੰਦੀਆਂ।
ਹਾਂ,
ਆਓ ਪੁੱਤ, ਅੱਗੇ ਆਓ।
ਮਣੀ ਉੱਥੇ ਜਾ ਕੇ ਆ ਕੇ ਸਾਰਿਆਂ ਨੂੰ ਵੀ ਮੇਰੇ ਭਾਈ ਮਟਰ ਨਹੀਂ ਸੀ ਹੁੰਦੇ, ਮੈਂ ਬਾਬਾ ਜੀ ਕੋਲ ਗਿਆ, ਬਾਬਾ ਜੀ ਨੇ ਇੱਕੋ ਫੂਕ ਮਾਰੀ, ਮਟਰਾਂ ਦੇ ਢੇਰ ਲੱਗ ਗਏ।
ਆਹੋ
ਦਿਓ ਸਲਾਹ ਫਿਰ ਪਾਈਏ ਡੇਰਾ ਇੱਕ ਸਾਂਝਾ ਡੇਰਾ।
ਆਹੋ।
ਚਲੋ ਮਜ਼ਾਕ ਕਰਨੇ ਭਾਈ, ਐਵੇਂ ਕੋਈ ਸੀਰੀਅਸ ਨਾ ਲੈ ਜੇ, ਭਲਾ ਕੋਈ ਆਖੇ ਤੂੰ ਮਜ਼ਾਕ ਉਡਾਉਣ ਡਿਆ ਡੇਰਿਆਂ ਦਾ।
ਚਲੋ। ਆਹੋ, ਸੀਰੀਅਸ ਨਾ ਲੈ ਜਿਓ। ਨਾ ਨਾ, ਵੈਸੇ ਹੀ ਆਪਣੇ ਮਨੋਰੰਜਨ ਵਾਸਤੇ ਕਰਦੇ ਰਹੀਦਾ।
ਹਾਂ, ਆ ਲੱਗੀ ਜੀ ਰੇੜੀ ਮਾਰਕੀਟ।
ਇੰਨੀਆਂ ਵੱਡੀਆਂ ਮੇਰੇ ਤੋਂ ਨਹੀਂ ਚੜੀਆਂ
ਲਓ ਜੀ, ਤੁਰਦੇ ਤੁਰਦੇ ਪਹੁੰਚ ਗਏ ਆਪਾਂ
ਇਸ ਵਾਰ ਸੱਚੀ ਤੁਰਦੇ ਤੁਰਦੇ ਆਏ।
ਗੁਰਦੁਆਰਾ ਕਿਲ੍ਹਾ ਸਾਹਿਬ।
ਜਿਵੇਂ ਆਪਾਂ ਸੀੜੀਆਂ ਨਹੀਂ ਚੜ੍ਹਦੇ ਵੀਡੀਓ ਗੇਮ 'ਚ, ਉਵੇਂ ਲੱਗਣ ਡਿਆ।
ਹਾਂ,
ਇਸ ਵਾਰ ਤਾਂ ਆਪਾਂ ਸੱਚੀ ਤੁਰਦੇ ਤੁਰਦੇ ਆਏ ਹਾਂ।
ਤੁਰਦੇ ਤੁਰਦੇ ਪਹੁੰਚ ਗਏ ਆਪਾਂ ਕਿਲ੍ਹਾ ਸਾਹਿਬ।
ਤੁਰਦੇ ਤੁਰਦੇ ਥੱਕ ਗਏ।
ਸੱਚੀ ਤੁਰਦੇ ਤੁਰਦੇ ਹੀ ਆਏ ਹੁਣ ਆਪਾਂ।
ਸਹੀ ਗੱਲ ਆ।
ਹਾਂ,
ਹੁਣ ਪਾਣੀ ਦੀ ਬਹੁਤ ਜ਼ਿਆਦਾ ਪਿਆਸ ਲੱਗੀ, ਪਹਿਲਾਂ ਪਾਣੀ ਪੀਏ ਫਿਰ ਦਰਸ਼ਨ ਕਰੀਏ।
ਚਲੋ ਅੰਦਰ ਚਲੋ, ਅੰਦਰ ਚੱਲ ਕੇ ਪੀਨੇ।
ਚਲੋ।
ਭਾਰ ਤੁੱਲ ਗਏ ਆਣਗੇ,
ਆਣ ਕੇ ਤਾਂ ਉਹਦੇ ਵੈਸੇ ਘਟ ਗਿਆ ਹੁਣ ਜਿੰਨਾ ਤੁਰ ਕੇ ਆਏ।
ਵੇਟ ਕਰਾ ਲਓ, ਪੰਜ ਰੁਪਏ, ਪੰਜ ਰੁਪਏ।
ਆਣ ਕੇ ਕਰਾਉਨੇ ਬਾਬਾ ਜੀ।
ਅੱਛਾ।
ਹਾਂ,
ਸੱਚੀ ਕਰਾਓਗੇ ਮੇਰਾ?
ਪਹੁੰਚ ਗਏ ਜੀ ਆਪਾਂ ਗੁਰਦੁਆਰਾ ਕਿਲ੍ਹਾ ਸਾਹਿਬ।
ਜ਼ਿਆਦਾ ਸੇਵਾ ਚੱਲਦੀ ਆ।
ਆ ਚੈੱਕ ਕਰੋ, ਆ ਇੱਥੇ ਦਾ ਮੈਨੂੰ ਚੇਤਾ ਆਉਂਦਾ ਆ ਨਾ, ਬੌਲੀ ਸਾਹਿਬ ਦੇ ਵਿੱਚ ਅਸੀਂ ਜਾਣਾ, ਬੌਲੀ ਸਾਹਿਬ ਦੇ ਨਾ ਅਸੀਂ ਜਾਣਦੇ ਆ ਥੱਲੇ, ਮੁੰਡੇ ਮੁੰਡੇ ਆਏ ਹਾਂ ਉਦੋਂ ਅਸੀਂ ਇਕੱਠੇ ਹੋ ਗਏ ਤੇ ਸਾਰੇ ਜਾਣੇ ਨਾ ਜਕਾਰਾ ਛੱਡਣ ਦੇ।
ਹਾਂ। ਅੱਛਾ। ਹਾਂ। ਅੱਛਾ।
ਮੈਨੂੰ ਮੇਰੇ ਨਾਲ ਦੇ ਆਂਦੇ ਆਂਦੇ ਛੱਡ ਆਂਦੇ, ਤੂੰ ਵੀ ਜਕਾਰਾ ਛੱਡ।
ਹੂੰ। ਹੂੰ।
ਮੈਂ ਛੱਡਿਆ ਜਕਾਰਾ, ਜਿੰਦੇ ਥੱਲੇ ਜਾਣੇ ਸਾਰੇ ਪਿੱਛੇ ਮੁੜ ਕੇ ਵੇਖਣ ਲੱਗ ਪਏ। ਮੈਂ ਬੜੀ ਉੱਚੀ ਜਕਾਰਾ ਛੱਡਿਆ
ਆਵਾਜ਼ ਥੋੜੀ ਸੀ।
ਤੇ ਸੰਗ ਹੀ ਬੜਾ ਤਕੜਾ ਤੇ ਉਹ ਸਾਰੇ ਪਿੱਛੇ ਮੁੜ ਕੇ ਵੇਖਣ ਲੱਗ ਪਏ।
ਹਾਂ।
ਉਹ ਅਜੇ ਤੱਕ ਮੈਨੂੰ ਯਾਦ ਆਉਂਦਾ ਹੁੰਦਾ ਕਿਸੇ ਵੇਲੇ।
ਹਾਂ, ਪੁਰਾਣੀਆਂ ਯਾਦਾਂ।
ਹਾਂ, ਇਹ ਆ ਗਿਆ ਜੀ ਗੁਰਦੁਆਰਾ ਕਿਲ੍ਹਾ। ਇਹ ਬਣਾਇਆ ਹੈ ਜੀ ਕਿਲ੍ਹਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਤਾਂ ਜੋ ਉਧਰ ਸੇਫਟੀ ਰੱਖੀ ਜਾ ਸਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ, ਤੇ ਉੱਥੇ ਜਿਹੜੀਆਂ ਫੌਜਾਂ ਜਾਂ ਸੰਗਤਾਂ ਜਾਂ ਜੋ ਵੀ ਸ਼ਹਿਰ ਵਾਸੀ ਬੈਠੇ ਸੀ, ਉਹਨਾਂ ਸਾਰਿਆਂ ਦੀ ਸੇਫਟੀ ਵਾਸਤੇ ਇਹ ਬਣਾਇਆ ਸੀ ਕਿਲ੍ਹਾ। ਇਹ ਟੋਟਲ ਪੰਜ ਕਿਲ੍ਹੇ ਬਣਾਏ ਸੀ। ਜਿੱਦਾਂ ਇੱਕ ਆ ਗਿਆ ਨਾ ਆਪਣਾ ਕਿਲ੍ਹਾ ਆਨੰਦਗੜ੍ਹ, ਫਿਰ ਕਿਲ੍ਹਾ ਲੋਹਗੜ੍ਹ, ਲੋਹਗੜ੍ਹ ਸਾਹਿਬ, ਤੇ ਇੱਕ ਹੋਲਗੜ੍ਹ ਸਾਹਿਬ ਆ, ਫਤਿਹਗੜ੍ਹ ਸਾਹਿਬ ਆ।
ਅੱਛਾ।
ਇੱਦਾਂ ਇਹ ਪੰਜ ਕਿਲ੍ਹੇ ਬਣਾਏ ਸੀ। ਆ ਇੱਧਰ ਬਣਿਆ ਵਾ ਕਿਹੜਾ ਸੀ, ਵਿਰਾਸਤੇ ਖਾਲਸਾ ਜਾਂ ਇੱਦਾਂ ਕਰਕੇ ਕੁਛ, ਜਿਹੜਾ ਬਾਦਲ ਨੇ ਬਣਾਇਆ ਹੈ।
ਪਿੱਛੇ ਰਹੋ ਬੇਟਾ। ਹਾਂ, ਵਿਰਾਸਤ ਖਾਲਸਾ ਪਤਾ ਨਹੀਂ ਕਿ ਸ਼ਾਨੀ ਖਾਲਸਾ।
ਆ ਇੱਧਰ ਪਹਾੜੀਆਂ। ਆ ਅਰਨਵ ਦਾ ਫਰੈਂਡ
ਅਰਨਬ ਅਰਨਬ ਹੀ ਉਹਦੇ ਅਰਨਬ
ਲੇਟ ਹੋ ਗਿਆ।
ਆ, ਇੱਕ
ਅਰਨਬ
ਅਰਨਵ ਨੂੰ ਮਿਲਣ ਆਇਆ ਸਪੈਸ਼ਲ ਆ ਫਰੈਂਡ ਅਰਨਵ ਦਾ,
ਅਰਨਬ ਟੂ।
ਅਰਨਵ ਟੂ। ਅਰਨਵ, ਉਹ ਤੇਰੀ ਡੁਪਲੀਕੇਟ ਕਾਪੀ ਹੈ।
ਅਰਨਬ ਬਿਹਤਰ ਵਰਜ਼ਨ।
ਹੈਂ ਅਰਨਵ, ਉਹ ਕੌਣ ਸੀ
ਡੁਪਲੀਕੇਟ।
ਤੇਰਾ ਡੁਪਲੀਕੇਟ ਸੀ?
ਆ ਬਿਹਤਰ ਵਰਜ਼ਨ ਦਾ ਬਿਹਤਰ ਵਰਜ਼ਨ।
ਇਹ ਪੈਟ ਆ ਤੇ ਉਹ ਵਾਈਲਡ ਆ। ਚਲੋ
ਇੱਧਰ ਦੀ ਗਿਆ, ਉਹ ਉੱਥੇ ਪਹੁੰਚ ਗਿਆ।
That animal wild.
ਹਾਂ, ਓਏ ਕਿੰਨੀ ਇਹਨਾਂ ਨੂੰ ਪ੍ਰੈਕਟਿਸ ਹੁੰਦੀ ਵੇਲਾ, ਕਿੱਧਰ ਦੀ ਟੱਪਦਾ ਫਿਰਦਾ ਈ।
ਸਹੀ ਗੱਲ ਆ।
ਹੈ ਇਹਨੂੰ ਡਰ ਆਉਂਦਾ ਕਿਤੇ ਵੀ ਮੈਂ ਥੱਲੇ ਡੇਪੂ?
ਇਹਨੂੰ ਡਰ ਹੋ ਗਿਆ ਜੇ ਮਾਰ ਮਾਰ ਆ ਗਿਆ।
ਸਹੀ ਗੱਲ ਆ। ਬਹੁਤ ਹੋਣੇ ਇੱਥੇ ਤੇ ਲੱਗੇ ਲੱਗੇ।
ਇਹ ਵੀ ਨਹੀਂ ਕਿ ਉਹਨਾਂ ਦੇ ਹੱਥ 'ਚ ਨਾ ਗਲੂ ਜਿਹੇ ਕਿੱਲ ਜੇ ਲੱਗੇ ਹੁੰਦੇ।
ਗਸ਼ਤ ਕਰਨ ਡਿਆ ਪੂਰੀ।
ਆ ਵੀ ਨਹੀਂ ਕਿੱਧਰ ਚਾਚੂ, ਆ ਵੀ ਨਹੀਂ ਕਿ ਖੁੱਲੀ ਜਗ੍ਹਾ ਤੇ ਘੁੰਮਦੇ, ਇਹਨੇ ਐ ਕੋਨਿਆਂ ਕੋਨਿਆਂ ਤੇ ਜਾਣਾ।
ਹਾਂ, ਕਿੱਲ ਲੱਗੇ ਹੁੰਦੇ ਮਾਮਾ ਕਿੱਲਾਂ ਦਾ। ਆ ਲੈ ਬਹਿ ਗਿਆ ਜਾ ਕੇ ਆਰਾਮ ਨਾਲ।
ਹਾਂ, ਬਹਿ ਗਿਆ।
ਅਸੀਂ ਇਤਿਹਾਸ ਪੜ੍ਹ ਲਈਏ, ਫਿਰ ਅਸੀਂ ਤੁਹਾਡੇ ਸਾਹਮਣੇ ਸਿਆਣੇ ਜਿਹੇ ਬਣਾਂਗੇ।
ਹਾਂ।
ਤੁਹਾਨੂੰ ਕੀ ਪਤਾ ਅਸੀਂ ਪੜ੍ਹਨ ਕੀ ਕਰਨਾ, ਉਹ ਪਾਰਟ ਅਸੀਂ ਵਿਖਾਉਣਾ ਹੀ ਨਹੀਂ।
ਨਹੀਂ, ਬਹੁਤ ਸਿਆਣੇ, ਅਸੀਂ ਬਹੁਤ ਸਿਆਣੇ ਆ, ਦੱਸਿਓ ਨਾ ਕਿਸੇ ਨੂੰ।
ਹਾਂ, ਗੱਲ ਨਾ ਕਰਿਓ ਕਿਸੇ ਨਾਲ, ਆਪਣੇ 'ਚ ਰਵੇ ਗੱਲ।
ਹਾਂ।
ਇਹ ਆ ਜੀ ਮਾਤਾ ਸਾਹਿਬ ਕੌਰ ਜੀ ਦਾ ਉਹਨਾਂ ਦੇ ਬਾਬਤ ਸੰਖੇਪ ਇਤਿਹਾਸ। ਤੁਸੀਂ ਚਾਹੋ ਤੇ ਪੌਜ਼ ਕਰਕੇ ਪੜ੍ਹ ਸਕਦੇ ਜੇ,
ਭਾਈ।
ਵੈਸੇ ਜੋ ਆਪਾਂ ਵੀਡੀਓ ਦੇ ਵਿੱਚ ਦੱਸਿਆ ਉਹੀ ਹੀ ਆ। ਇਹ ਆ ਗਿਆ ਜੀ ਉਹ ਕਿਲ੍ਹੇ ਦੀ ਦੀਵਾਰ, ਸੌਰੀ, ਆ ਇੱਧਰਲੇ ਬੰਨੇ ਆ ਗਿਆ ਕਿਲ੍ਹਾ। ਇਹ ਤੁਹਾਨੂੰ ਬਾਅਦ ਚ ਦਰਸ਼ਨ ਕਰਾਉਣੇ ਆ,
ਹਾਏ ਹਾਏ, ਓਏ ਓਏ।
ਪਹਿਲਾਂ ਅੰਦਰ ਮੱਥਾ ਟੇਕ ਲਈਏ। ਇੱਥੇ ਨਾ ਮਾਤਾ ਸਾਹਿਬ ਕੌਰ ਜੀ, ਉਹਨਾਂ ਦਾ ਤਪ ਸਥਾਨ ਆ ਇਹ। ਉਹਨਾਂ ਨੇ ਇੱਥੇ ਰਹਿ ਕੇ ਮਤਲਬ ਪਾਠ ਪੂਜਾ ਕੀਤੀ ਸੀ, ਭਗਤੀ ਕੀਤੀ ਸੀ। ਇੱਧਰ ਵੇਖੋ ਸ਼ਾਨਦਾਰ ਵਿਊ, ਵਿਊ ਕਿੱਡਾ ਜ਼ਬਰਦਸਤ ਨਾ। ਸੋ ਇੱਥੇ ਮਾਤਾ ਸਾਹਿਬ ਕੌਰ ਜੀ ਦਾ ਤਪ ਸਥਾਨ ਸੀ। ਤੇ ਮਾਤਾ ਸਾਹਿਬ ਕੌਰ ਜੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆਪਣੇ ਪੰਥ ਦੇ ਮਾਤਾ ਆ। ਮਾਤਾ ਸਾਹਿਬ ਕੌਰ ਜੀ ਦਾ ਜਿਹੜਾ ਆਨੰਦ ਕਾਰਜ ਹੋਇਆ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ, ਉਹ ਹੋਇਆ ਸੀ ਅਠਾਰਾਂ ਵਿਸਾਖ ਅਠਾਰਾਂ ਸੌ ਸਤਵੰਜਾ ਨੂੰ ਉਹਨਾਂ ਦਾ ਆਨੰਦ ਕਾਰਜ ਹੋਇਆ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ। ਤੇ ਫਿਰ ਉਹਨਾਂ ਨੂੰ ਪਰ ਕੁਆਰੇ ਡੋਲੇ ਦਾ ਖਿਤਾਬ ਦਿੱਤਾ ਗਿਆ ਸੀ। ਤੇ ਜਿੱਦਾਂ ਹੁਣ ਆਪਣਾ ਕਹਿੰਦੇ ਨਾ ਕਿ ਪੰਥ ਦੀ ਮਾਤਾ ਕਿਹਾ ਜਾਂਦਾ ਹੈ ਮਾਤਾ ਸਾਹਿਬ ਦੇਵਾਂ ਜੀ ਨੂੰ, ਉਹ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਉਹਨਾਂ ਦੀ ਝੋਲੀ ਪਾਤਾ ਇਹ। ਕਿਉਂਕਿ ਜਦੋਂ ਸੰਤਾਨ ਦੀ, ਬੱਚਿਆਂ ਦੀ ਗੱਲ ਹੋਈ ਸੀ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਸੀ ਕਿ ਸਾਰਾ ਪੰਥ ਹੀ ਤੁਹਾਡੇ ਬੱਚੇ ਆ। ਸੋ ਇਸ ਕਰਕੇ ਹੁਣ ਵੀ ਜਦੋਂ ਜਿਹੜੇ ਸਿੰਘਾਂ ਨੇ ਅੰਮ੍ਰਿਤ ਛਕਿਆ ਉਹਨਾਂ ਨੂੰ ਪਤਾ ਆ, ਜਾਂ ਜਿਹੜੇ ਹੁਣ ਗਾਂਹ ਛਕਣਗੇ ਉਹਨਾਂ ਨੂੰ ਪਤਾ ਲੱਗੂਗਾ ਜਦੋਂ ਅੰਮ੍ਰਿਤ ਦੀ ਦਾਤ ਮਿਲਦੀ ਆ ਤੇ ਉੱਥੇ ਫਿਰ ਉਹ ਜਿਹੜੇ ਪੰਜ ਸਿੰਘ ਆ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਹੁਣ ਜਿਹੜਾ ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆ ਤੇ ਮਾਤਾ ਤੁਹਾਡੀ ਮਾਤਾ ਸਾਹਿਬ ਦੇਵਾਂ ਜੀ ਆ, ਮਾਤਾ ਸਾਹਿਬ ਕੌਰ ਜੀ ਆ।
ਹਾਂ, ਮਾਤਾ ਸਾਹਿਬ ਕੌਰ।
ਹਾਂ, ਸੋ ਪੰਥ ਦੀ ਮਾਤਾ ਦਾ ਖਿਤਾਬ ਦਿੱਤਾ ਗਿਆ ਸੀ ਮਾਤਾ ਸਾਹਿਬ ਕੌਰ ਜੀ ਨੂੰ। ਤੇ ਬਾਕੀ ਕਿਹਾ ਜਾਂਦਾ ਕਿ ਤੁਸੀਂ ਆਨੰਦਪੁਰ ਦੇ ਵਾਸੀ ਜੀ ਹੁਣ ਆਈ ਤੋਂ ਬਾਅਦ, ਔਰ ਕੇਸਗੜ੍ਹ ਸਾਹਿਬ ਤੁਹਾਡਾ ਜਨਮ ਸਥਾਨ ਆ। ਸੋ ਇਹ ਚੀਜ਼ਾਂ ਕਹੀਆਂ ਜਾਂਦੀਆਂ ਜਦੋਂ ਅੰਮ੍ਰਿਤ ਦੀ ਦਾਤ ਮਿਲਦੀ ਹੈ।
ਹੂੰ
ਤੇ ਇਹ ਆ ਜੀ ਫਿਰ ਉਸ ਕਿਸਮ ਨਾਲ ਕਹਿ ਲਓ ਕਿ ਆਪਣੇ ਮਾਤਾ ਜੀ ਦਾ ਤਪ ਸਥਾਨ।
ਹਾਂਜੀ,
ਤੇ ਇਧਰਲੇ ਬੰਨੇ ਕਿਲ੍ਹਾ ਆ, ਉਹ ਤੁਹਾਨੂੰ ਬਾਅਦ ਚ ਦਰਸ਼ਨ ਕਰਾਉਣੇ ਆ। ਪਹਿਲਾਂ ਆਪਾਂ ਇਧਰੋਂ ਮੱਥਾ ਟੇਕ ਆਈਏ,
ਪਹਿਲਾਂ ਦਰਬਾਰ ਸਾਹਿਬ ਦੇ ਦਰਸ਼ਨ ਕਰ।
ਪਹਿਲਾਂ ਆਪਣੀ ਮਾਂ ਨੂੰ ਮਿਲ ਆਈਏ, ਬਾਅਦ ਚ ਉੱਧਰ ਜਾਂਦੇ ਕਿਲ੍ਹੇ ਵਾਲੇ ਬੰਨੇ।
ਤੇ ਇੱਧਰ ਵੀ ਮੇਰੇ ਖਿਆਲ ਨਾਲ ਪਤਾ ਨਹੀਂ ਹੁਣ ਅੰਦਰ ਵੀਡੀਓ ਬਣਾਉਣ ਦੇਣਗੇ ਜਾਂ ਨਹੀਂ ਬਣਾਉਣ ਦੇਣਗੇ, ਪਰ ਮੈਂ ਕੋਸ਼ਿਸ਼ ਕਰਦਾ ਕਿ ਇੱਥੋਂ ਹੀ ਥੋੜ੍ਹਾ ਜਿਹਾ ਵਿਊ ਲੈ ਲੈਣਾ। ਇਹ ਹੈ ਜੀ ਸਾਹਮਣੇ, ਹੈ ਤਾਂ ਵੈਸੇ ਜਿਸ ਤਰ੍ਹਾਂ ਮਤਲਬ ਦਰਬਾਰ ਬਣਿਆ ਹੁੰਦਾ ਉਵੇਂ ਹੀ ਆ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦਾ ਥੋੜ੍ਹਾ ਜਿਹਾ ਤੁਹਾਨੂੰ ਦਰਸ਼ਨ ਕਰਵਾ ਦੂੰਗਾ ਅੰਦਰ ਜਾ ਕੇ। ਲਓ ਜੀ ਦੋਸਤੋ, ਇਹ ਆ ਕਿਲ੍ਹਾ, ਇਹ ਕਿਲ੍ਹੇ ਦੀਆਂ ਬਾਹਰੀ ਦੀਵਾਰਾਂ। ਇਹ ਹੈਗਾ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਆ। ਸਾਕਸ਼ਾਤ ਪਰਮਾਤਮਾ ਦਾ ਰੂਪ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਲਗੀਆਂ ਵਾਲੇ ਪਾਤਸ਼ਾਹ, ਸਰਬੰਸਦਾਨੀ ਸਾਹਿਬੇ ਕਮਾਲ, ਉਹਨਾਂ ਦਾ ਕਿਲ੍ਹਾ ਆ ਇਹ। ਸੋ ਇਹ ਜਿਹੜਾ ਕਿਲ੍ਹਾ ਆ, ਇਹਦੇ ਬਾਰੇ ਥੋੜ੍ਹੀ ਜਿਹੀ ਮੈਂ ਤੁਹਾਨੂੰ ਜਾਣਕਾਰੀ ਦੇ ਦਿਆਂ। ਭੰਗਾਣੀ ਦਾ ਯੁੱਧ ਜਿੱਤਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸੇ ਕਿਲ੍ਹੇ ਦੇ ਵਿੱਚ ਆਣ ਕੇ ਠਹਿਰੇ ਸੀ। ਸੰਮਤ ਸਤਾਰਾਂ ਸੌ ਛਿਆਲੀ ਮੇਰੇ ਖਿਆਲ ਨਾਲ ਕਹਿੰਦੇ ਆ, ਅਤੇ ਬਾਕੀ ਜਿਹੜਾ ਬਣਦਾ ਹੈ ਉਹ ਸੋਲਾਂ ਸੌ ਉਣਾਨਵੇਂ ਤੋਂ, ਮਤਲਬ ਜਿਹੜਾ ਅੱਜ ਕੱਲ੍ਹ ਦੇ ਹਿਸਾਬ ਨਾਲ ਜਿਹੜੇ ਸਾਲ ਬਣਦੇ ਆ ਉਹਦੇ ਹਿਸਾਬ ਨਾਲ ਸੋਲਾਂ ਸੌ ਉਣਾਨਵੇਂ ਤੋਂ ਲੈ ਕੇ ਅਤੇ ਸਤਾਰਾਂ ਸੌ ਪੰਜ ਤੱਕਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫੌਜਾਂ ਦੇ ਨਾਲ ਇੱਥੇ ਰਹੇ। ਅਤੇ ਇਸ ਸਮੇਂ ਦੇ ਦੌਰਾਨ ਪਹਾੜੀ ਰਾਜਿਆਂ ਨਾਲ ਅਤੇ ਮੁਗਲਾਂ ਦੇ ਨਾਲ ਬਹੁਤ ਸਾਰੇ ਜੰਗਾਂ ਯੁੱਧ ਚੱਲਦੇ ਰਹੇ, ਕੋਈ ਮਤਲਬ ਹੈ ਨਾ ਜਿਹੜੀਆਂ ਚੁਰਚਰੀਆਂ ਛੇੜਦੇ ਰਹਿੰਦੇ ਸੀ ਅਤੇ ਉਹ ਚੀਜ਼ਾਂ ਚੱਲਦੀਆਂ ਰਹੀਆਂ। ਫਿਰ ਇਸੇ ਕਿਲ੍ਹੇ ਦੇ ਵਿੱਚੋਂ ਜਦੋਂ ਤੁਸੀਂ ਉਹ ਫਿਲਮ ਵੀ ਵੇਖੀ ਹੋਊਗੀ, ਵੈਸੇ ਵੀ ਤੁਹਾਨੂੰ ਇਤਿਹਾਸ ਦਾ ਪਤਾ ਹੋਊਗਾ ਕਿ ਜਦੋਂ ਮੁਗਲਾਂ ਨੇ ਕੁਰਾਨ ਦੀ ਸਹੁੰ ਖਾਧੀ ਸੀ ਅਤੇ ਪਹਾੜੀ ਰਾਜਿਆਂ ਨੇ ਗਾਂ ਦੀ ਸਹੁੰ ਖਾਧੀ ਸੀ, ਗਾਂ ਬਣਾ ਕੇ ਨਾ, ਪਤਾ ਨਹੀਂ ਆਟੇ ਦੀ ਕਿ ਸੋਨੇ ਦੀ ਕਾਹਦੀ ਗਾਂ ਬਣਾ ਕੇ, ਅਤੇ ਉਹਨਾਂ ਨੇ ਸਹੁੰ ਖਾਧੀ ਵੀ ਸਾਨੂੰ ਗਊ ਮਾਤਾ ਦੀ ਸਹੁੰ ਵੀ ਅਸੀਂ ਤੁਹਾਡੇ 'ਤੇ ਹਮਲਾ ਨਹੀਂ ਕਰਾਂਗੇ, ਤੁਸੀਂ ਕਿਲ੍ਹਾ ਖਾਲੀ ਕਰ ਦਿਓ। ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਾਣੀ ਜਾਣੀ ਉਹਨਾਂ ਨੇ ਕਿਹਾ ਸੀ ਵੀ ਵੀ ਤੁਹਾਡੀਆਂ ਸਹੁੰਆਂ ਦੇ ਉੱਤੇ ਇੱਕ ਮਤਲਬ ਦੁਆਨੀ ਦਾ ਵਿਸ਼ਵਾਸ ਨਹੀਂ। ਅਤੇ ਪਰ ਸਿੰਘ ਜਿਹੜੇ ਸਿੰਘ ਕਹਿੰਦੇ ਸੀ ਕਿ ਨਹੀਂ ਗੁਰੂ ਸਾਹਿਬ ਵੀ ਤੁਸੀਂ ਤੁਸੀਂ ਕਿਲ੍ਹਾ ਖਾਲੀ ਕਰ ਦਿਓ। ਅਤੇ ਹੁਣ ਗੁਰੂ ਸਾਹਿਬ ਨੇ ਖਾਲਸੇ ਨੂੰ, ਸਿੰਘਾਂ ਨੂੰ ਰੁਤਬਾ ਦਿੱਤਾ ਸੀ ਆਪਣੇ ਤੋਂ ਵੀ ਉੱਪਰ, ਅਤੇ ਫਿਰ ਉਹ ਪੰਜਾਂ ਸਿੰਘਾਂ ਦਾ ਹੁਕਮ ਮੰਨਣਾ ਹੀ ਪੈਣਾ ਸੀ। ਅਤੇ ਫਿਰ ਉਹਨਾਂ ਨੇ ਸਿੰਘਾਂ ਨੇ ਕਿਹਾ ਕਿ ਤੁਸੀਂ ਜਿਹੜਾ ਉਹ ਕਿਲ੍ਹਾ ਖਾਲੀ ਕਰ ਦਿਓ। ਫਿਰ ਗੁਰੂ ਸਾਹਿਬ ਇਸੇ ਕਿਲ੍ਹੇ ਦੇ ਵਿੱਚੋਂ ਇਹ ਕਿਲ੍ਹਾ ਛੱਡ ਕੇ ਅਤੇ ਫਿਰ ਚਮਕੌਰ ਸਾਹਿਬ ਗਏ ਸੀ। ਅਤੇ ਫਿਰ ਉਹ ਤੋਂ ਬਾਅਦ ਜਿਹੜੀ ਚਮਕੌਰ ਸਾਹਿਬ ਦੀ ਅਗਲੀ ਬੜੀ ਜੰਗ ਉਹ ਤੁਹਾਨੂੰ ਪਤਾ ਹੀ ਆ, ਅਤੇ ਬਾਕੀ ਉਹ ਆਪਾਂ ਦੱਸਾਂਗੇ ਜਦੋਂ ਚਮਕੌਰ ਸਾਹਿਬ ਦੀ ਵੀਡੀਓ ਬਣਾਵਾਂਗੇ ਜਾ ਕੇ, ਅਤੇ ਉੱਥੇ ਤੁਹਾਨੂੰ ਦੱਸਾਂਗੇ ਉਹ ਸਾਰਾ ਇਤਿਹਾਸ। ਅਤੇ ਫਿਲਹਾਲ ਜਿਹੜਾ ਇੱਥੋਂ ਤੱਕ ਦਾ ਇਤਿਹਾਸ ਸੀ ਉਹ ਤਾਂ ਤੁਹਾਨੂੰ ਦੱਸਿਆ ਕਿਉਂਕਿ ਅੱਜ ਆਪਾਂ ਤੁਹਾਨੂੰ ਇਸ ਕਿਲ੍ਹੇ ਦੇ ਦਰਸ਼ਨ ਕਰਵਾ ਰਹੇ ਹਾਂ।
ਹਾਂ, ਮੇਰੇ ਖਿਆਲ ਨਾਲ ਪਹਿਲਾਂ ਕਿਲ੍ਹਾ ਵਾਹਵਾ ਵੱਡਾ ਹੋਊਗਾ, ਹੁਣ ਤਾਂ ਸਿਰਫ ਯਾਦਗਾਰ ਦੇ ਵਜੋਂ ਆ ਇੰਨਾ ਕੁ ਛੋਟਾ ਜਿਹਾ ਹੀ ਸਾਂਭਿਆ ਗਿਆ ਆ। ਤੇ
ਫਿਰ ਵੀ ਬੜੀ ਵੱਡੀ ਗੱਲ ਆ, ਇੱਕ ਯਾਦਗਾਰ ਹੈਗੀ।
ਹਾਂ ਹਾਂ ਇਹ ਤਾਂ ਹੈ, ਯਾਦਗਾਰ ਤਾਂ ਹੈ ਹੀ ਆ, ਪਰ ਐਜ਼ it is ਉਸ ਤਰ੍ਹਾਂ ਦੀਆਂ ਐਜ਼ it is ਤੇ ਨਹੀਂ, ਪਰ ਚਲੋ ਸੇਵਾ ਸੰਭਾਲ ਤਾਂ ਕਰਨੀ ਪੈਂਦੀ ਆ, ਪਰ ਮੋਡੀਫਿਕੇਸ਼ਨ ਨਹੀਂ ਕਰਨੀ ਚਾਹੀਦੀ। ਜਿੱਦਾਂ ਦੇ ਹੈਗੇ ਸੀ ਆਪਾਂ ਇਹ ਕਰ ਸਕਦੇ ਹਾਂ ਵੀ ਕੱਚੀ ਥਾਂ ਆ ਤੇ ਆਪਾਂ ਉੱਥੇ ਫਰਸ਼ ਪਾ ਸਕਦੇ ਹਾਂ, ਜਿੱਦਾਂ ਕੰਧਾਂ ਭੁਰਨ ਡਈਆਂ ਤੇ ਉਹਨੂੰ ਆਪਾਂ ਪਲਸਤਰ ਕਰ ਸਕਦੇ ਹਾਂ, ਪਰ ਮੋਡੀਫਿਕੇਸ਼ਨ ਨਹੀਂ ਕਰਨੀ ਚਾਹੀਦੀ। ਜੋ ਜਿਵੇਂ ਦਾ ਗੁਰੂ ਸਾਹਿਬ ਨੇ ਬਣਾਇਆ ਸੀ ਉਵੇਂ ਦਾ ਰੱਖਣਾ ਚਾਹੀਦਾ ਸੀ। ਪਰ ਚਲੋ ਖੈਰ, ਹੁਣ ਤੁਹਾਨੂੰ ਦਰਸ਼ਨ ਕਰਵਾ ਦਈਏ ਇੱਧਰੋਂ।
ਕੀ ਹੋਇਆ ਸੀ?
ਜਿਹੜੀ ਉਹ ਪੁਰਾਣੀ ਦੀਵਾਰ ਸੀ ਨਾ, ਉਹ ਹੈ।
ਇਹ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੀ।
ਹੂੰ ਆਇਆ ਦੀਵਾਰ ਉਸ ਸਮੇਂ ਦੀ, ਨਾਨਕਸ਼ਾਹੀ ਇੱਟਾਂ ਦੀ ਦੀਵਾਰ, ਜਿਹੜੀ ਪੁਰਾਤਨ, ਮਤਲਬ ਕਿ ਅਸਲ ਦੇ ਵਿੱਚ ਜਿਹੜੀ ਉਹ ਕਿਲ੍ਹੇ ਦੀ ਦੀਵਾਰ ਸੀ। ਉੱਧਰਲੀ ਸਾਈਡ ਦੇ ਉੱਤੇ ਵੀ ਆ, ਹਾਂ ਉੱਧਰ ਵੀ ਉੱਪਰ ਉਹੀ ਆ। ਪਰ ਫਿਰ ਉਹ ਚੀਜ਼ ਆ ਜਾਂਦੀ ਆ, ਚੌਧਰਾਂ ਦੀ ਗੱਲ ਆ ਜਾਂਦੀ ਆ ਵੀ ਚਲੋ ਅੰਦਰ ਦਾ ਸ਼ਸਤਰਾਂ ਦਾ ਤੁਸੀਂ ਜਾਂ ਅੰਦਰੋਂ ਦਰਬਾਰ ਸਾਹਿਬ ਦੀ ਨਹੀਂ ਬਣਾਉਣ ਦੇ ਸਕਦੇ ਵੀਡੀਓ, ਚਲੋ ਸਮਝ ਆਉਂਦੀ ਆ ਵੀ ਤੁਸੀਂ ਕੋਈ ਮਿਸਯੂਜ਼ ਕਰ ਲਓਗੇ। ਦੀਵਾਰ ਦੀ ਵੀਡੀਓ ਦਾ ਕੀ ਮਿਸਯੂਜ਼ ਕਰ ਲੂਗਾ ਕੋਈ? ਨਾਨਕਸ਼ਾਹੀ ਇੱਟਾਂ ਦੀ ਜਿਹੜੀ ਦੀਵਾਰ ਆ, ਮੈਂ ਕਿਹਾ ਵੀ ਆਪਾਂ ਇਕੱਲੀ ਦੀਵਾਰ ਦੀ ਮੈਂ ਕਿਹਾ ਬਣਾ ਲਈਏ, ਕਹਿੰਦਾ ਨਹੀਂ ਜੀ ਉਹ ਨਹੀਂ ਬਣਾ ਸਕਦੇ।
ਹਾਂ, ਦੀਵਾਰ ਤੇ ਤੇ ਵੀਡੀਓ ਆਪਾਂ ਬਣਾ ਸਕਦੇ ਹਾਂ, ਉਹਦੇ ਵਿੱਚ ਤੇ ਕੋਈ ਆਪਾਂ ਨੂੰ ਕਿਸੇ ਨੂੰ ਵੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ।
ਹਾਂ ਨਹੀਂ, ਦੀਵਾਰ ਦਾ ਦੀਵਾਰ ਦਾ ਕੋਈ ਕੀ ਮਿਸਯੂਜ਼ ਕਰ ਲੂਗਾ? ਠੀਕ ਆ ਭਾਈ, ਤੁਹਾਡੀ ਨਹੀਂ ਵਿੱਚ ਬਣਾਉਂਦੇ,
ਨਾਲੇ ਉਹ ਸਾਡੇ ਗੁਰੂਆਂ ਦੀ ਨਿਸ਼ਾਨੀ ਆ, ਉਹ ਤੇ ਸਾਡਾ ਹੱਕ ਬਣਦਾ ਉਸ ਚੀਜ਼ ਤੇ।
ਹਾਂ, ਪਰ ਨਹੀਂ ਹੱਕ ਇਕੱਲਾ ਇਹਨਾਂ ਦਾ ਆ, ਸਾਡਾ ਹੱਕ ਥੋੜ੍ਹੀ ਆ। ਪਰ ਚਲੋ
ਚਲੋ।
ਆ ਵੈਸੇ ਤਾਂ ਸਾਰੀ ਮੋਡੀਫਿਕੇਸ਼ਨ ਕਰਤੀ ਆ, ਬਸ ਬਾਹਰੋਂ ਹੀ ਥੋੜ੍ਹਾ ਜਿਹਾ ਨਜ਼ਰ ਆਉਂਦਾ ਜਾਂ ਅੰਦਰ ਦੀਵਾਰ ਆ, ਆ ਦਰਵਾਜ਼ੇ ਪੁਰਾਣੇ
ਹਾਂ, ਆਏ ਦਰਵਾਜ਼ੇ।
ਹਨਾ। ਹਾਂ ਹੂੰ ਆ ਵੇਖ, ਲੋਕ ਨਾ ਹਟਦੇ ਨਹੀਂ ਆ, ਨਾਮ ਲਿਖੇ ਉੱਤੇ,
ਕੀ?
ਪੁਰਾਣੇ ਦਰਵਾਜ਼ੇ ਆ, ਨਾਮ ਲਿਖ ਦਿੰਦੇ ਆ ਲੋਕ ਉੱਤੇ। ਇਹ ਪੁਰਾਤਨ ਦਰਵਾਜ਼ੇ ਆ ਵੀ ਇੱਧਰ ਆ, ਆ ਪੁਰਾਣਾ ਦਰਵਾਜ਼ਾ ਉੱਤੇ ਨਾ ਸਾਰਾ ਆਹ ਵਾਲਾ ਆ ਜਿਹੜਾ ਉਹ ਲੱਗਾ ਆ, ਕੀ ਇਹਨੂੰ ਆਂਦੇ ਆ, ਪਿੱਤਲ, ਪਿੱਤਲ ਦੇ, ਹਾਂ ਆਹ ਸਾਰਾ ਪਿੱਤਲ ਦਾ ਹੀ ਬਣਿਆ।
ਪਿੱਤਲ, ਹਾਂ, ਆ ਵੇਖੋ, ਆ ਵੀ ਲਿਖਿਆ।
ਆ ਵੀ ਆਹ ਪਿੱਤਲ ਲੱਗਾ। ਇਸ ਜੋੜੀ ਦੀ ਸੇਵਾ ਕਰਾਈ ਬੀਬੀ ਕਿਸ਼ਨ ਕੌਰ ਲੂਣ ਮੰਡੀ ਸ਼੍ਰੀ ਅੰਮ੍ਰਿਤਸਰ ਜੀ ਨੇ ਆਪਣੇ ਪਤੀ ਸੱਜਣ ਜੀ ਗਰੰਟੀ ਇਹ ਕਰਾਈ ਸੀ ਉੱਨੀ ਸੌ ਕਿੰਨਾ ਆ, ਬਾਨਵੇਂ ਆ,
ਹੂੰ।
ਉੱਨੀ ਸੌ ਬਾਨਵੇਂ ਆ ਕਿੰਨਾ?
ਬਾਨਵੇਂ ਪੋ।
ਉੱਨੀ ਸੌ ਬਾਨਵੇਂ ਪੋਹ ਦੇ ਮਹੀਨੇ 'ਚ। ਅੱਛਾ, ਇਹ ਵੀ ਪੁਰਾਣਾ ਪੁਰਾਣਾ ਨਹੀਂ ਆ, ਪੁਰਾਤਨ ਨਹੀਂ ਆ, ਉੱਨੀ ਸੌ ਬਾਨਵੇਂ 'ਚ ਕਰਵਾਈ ਹੈ ਸੇਵਾ। ਪਰ ਉਸ ਹਿਸਾਬ ਨਾਲ ਤਾਂ ਵੈਸੇ ਬੜਾ ਪੁਰਾਣਾ ਆ,
ਫਿਰ ਵੀ ਬਹੁਤ ਪੁਰਾਣਾ।
ਪਰ ਇਤਿਹਾਸਿਕ ਨਹੀਂ ਆ। ਚਲੋ ਹੁਣ ਵੈਸੇ ਤਾਂ ਇੱਧਰਲੇ ਬੰਨੇ ਨਾ ਹੈਗੀਆਂ ਥੱਲੇ ਪੌੜੀਆਂ, ਪੁਰਾਤਨ ਪੌੜੀਆਂ ਆ। ਆਹ ਦੇਖੋ, ਆਹ ਥੱਲੇ ਪੁਰਾਤਨ ਪੌੜੀਆਂ ਆ, ਚੁਰਾਸੀ ਪੌੜੀਆਂ। ਤੇ ਇੱਕ ਆਪਣਾ ਉਹ ਰਹਿ ਗਿਆ ਇੱਧਰ।
ਬੌਲੀ ਸਾਹਿਬ ਜਾਣਾ ਜੇ ਆਪਾਂ।
ਆਹੋ, ਤੇ ਉਹ ਮਾਤਾ ਸਾਹਿਬ ਕੌਰ ਦਾ ਵੀ ਰਹਿ ਗਿਆ।
ਹਾਂ,
ਆਪਾਂ ਭੁਲੇਖੇ ਨਾਲ ਨਾ ਮਾਤਾ ਸਾਹਿਬ ਕੌਰ ਦਾ ਗੁਰਦੁਆਰਾ ਬਣਾਈ ਜਾਂਦੇ ਹਾਂ, ਪਰ
ਇਹ ਗੁਰਦੁਆਰਾ ਸਾਹਿਬ ਆ, ਤਪ ਸਥਾਨ ਉਧਰ ਆ।
ਇਹ ਗੁਰਦੁਆਰਾ ਸਾਹਿਬ ਕਿਲੇ ਦਾ ਕਰਕੇ ਇੱਧਰ ਗੁਰਦੁਆਰਾ ਸਾਹਿਬ ਬਣਾਇਆ ਆ, ਪਰ ਮਾਤਾ ਸਾਹਿਬ ਕੌਰ ਜੀ ਦਾ ਇੱਧਰ ਆ ਗੁਰਦੁਆਰਾ ਸਾਹਿਬ ਤਪ ਸਥਾਨ ਜਿਹੜਾ।
ਤਪ ਸਥਾਨ।
ਸੋ ਉਹਦੇ ਵਾਸਤੇ ਮਾਫੀ, ਉਹ ਗਲਤੀ ਨਹੀਂ,
ਬੱਚੇ ਆ, ਗਲਤੀ ਹੋ ਸਕਦੀ ਆ।
ਉਹ ਭੁਲੇਖੇ ਨਾਲ ਉਹੀ ਕਹਿਤਾ ਮੈਂ।
ਨਹੀਂ, ਆਪਾਂ ਉਧਰੋਂ ਪੜ੍ਹ ਕੇ ਆਏ ਨਾ, ਆਪਾਂ ਨੂੰ ਲੱਗਿਆ ਕਿ ਗੁਰਦੁਆਰਾ ਸਾਹਿਬ ਇਹ ਆ।
ਉਧਰੋਂ ਮੈਂ ਧਿਆਨ ਨਹੀਂ ਨਾ ਮਾਰਿਆ,
ਬੇਟਾ ਇੱਧਰ ਦੀ ਆਓ।
ਮੈਂ ਉਦੋਂ ਉਧਰ ਧਿਆਨ ਨਹੀਂ ਨਾ ਮਾਰਿਆ।
ਉਹੀ ਨਾ।
ਮੈਨੂੰ
ਮੰਮਾ, ਮੈਂ ਪਾਣੀ ਵਿੱਚ ਗਿਆ।
ਮੈਨੂੰ ਪਤਾ ਕੀ ਲੱਗਿਆ, ਮੈਨੂੰ ਲੱਗਿਆ ਮੈਨੂੰ ਲੱਗਿਆ ਵੀ ਉਹ ਸਟਾਰਟਿੰਗ ਦੇ ਵਿੱਚ ਉਹਨਾਂ ਨੇ ਇਤਿਹਾਸ ਲਿਖਿਆ ਆ ਵੀ ਚੱਲ ਤੁਸੀਂ ਇੱਧਰ ਦੀ ਆ ਕੇ ਤੇ ਅੱਗੇ ਮੱਥਾ ਟੇਕ ਲਓ।
ਅੱਛਾ,
ਤੇ ਹਾਂ
ਹੁਣੇ ਦੱਸਾਂ ਕੀ ਹੋਇਆ? ਜੋ ਤੁਸੀਂ ਅੰਦਰ ਇਤਿਹਾਸ ਦੱਸਣ ਡਏ, ਮੈਂ ਹੋਰ ਇਤਿਹਾਸ ਲੱਭਣ ਗਿਆ, ਉਧਰ ਪੱਥਰ ਹੀ ਮੇਰੇ ਪੈਰ ਦੇ ਉੱਤੇ ਪੈ ਗਿਆ।
ਹੂੰ ਹਾਂ
ਜੇ ਕਿਤੇ ਹੋਰ ਪੈਂਦਾ ਤੇ ਮੈਂ ਤੇ ਰੋ ਪੈਣਾ ਸੀ। ਤੇ ਹੁਣ ਗੁਰਦੁਆਰਾ ਸਾਹਿਬ ਆ ਤੇ ਮੈਂ ਰੋਇਆ ਵੀ ਨਹੀਂ।
ਹਾਂ ਆਹ ਵੇਖੋ, ਇਧਰੋਂ ਆ ਜਿਹੜਾ ਆਪਾਂ ਇਤਿਹਾਸ ਪੜ੍ਹ ਕੇ ਗਏ ਨਾ, ਤਪ ਸਥਾਨ ਮਾਤਾ ਸਾਹਿਬ ਕੌਰ ਜੀ ਦਾ, ਉਹ ਆਹੀ ਹੀ ਆ ਜਿਹੜਾ ਪਿਛਲਾ ਬੈਕ ਸਾਈਡ ਤੇ।
ਇਹ ਵੀ ਪੂਰਾ ਨਾਨਕਸ਼ਾਹੀ ਢੰਗ ਦਾ।
ਹਾਂ, ਨਾਨਕ ਸ਼ਾਹੀ ਇੱਟਾਂ ਦਾ ਇਹ ਪੁਰਾਤਨ ਲੱਗਣ ਡਿਆ, ਪਰ ਨਹੀਂ ਮੈਨੂੰ ਲੱਗਦਾ ਇਹ ਅੱਜ ਕੱਲ੍ਹ ਬਣਾ ਵੀ ਦਿੰਦੇ ਆ ਨਾ ਦੂਜਾ। ਲਓ ਜੀ, ਇੱਥੇ ਵੀ ਮੈਨੂੰ ਲੱਗਦਾ ਤਾਲਾ ਲੱਗਾ, ਲੈ ਲਓ।
ਨਹੀਂ, ਖੁੱਲਾ।
ਇਹ ਹੈ ਜੀ ਵੈਸੇ ਤਪ ਸਥਾਨ ਮਾਤਾ ਸਾਹਿਬ ਕੌਰ ਜੀ ਦਾ,
ਨਾ ਪੁੱਤ,
ਤੇ ਪਰ ਇਹਨੂੰ ਵੀ ਤਾਲਾ ਲਾਇਆ।
ਖੁੱਲਾ ਪਾਪਾ, ਪਾਪਾ ਖੁੱਲਾ ਇਧਰੋਂ।
ਨਹੀਂ ਪੁੱਤ, ਬੰਦ ਆ ਦਰਵਾਜ਼ਾ।
ਪਤਾ ਨਹੀਂ ਹੋ ਸਕਦਾ ਜਾਂ ਕੰਮ ਕੁਮ ਅੰਦਰ ਕੋਈ ਚੱਲਦਾ ਹੋਊਗਾ ਤਾਂ ਤਾਲਾ ਲਾਇਆ ਹੋਊਗਾ।
ਹਾਂ, ਹੋ ਸਕਦਾ।
ਹਰ ਗੱਲ ਤੇ ਨੈਗੇਟਿਵ ਨਹੀਂ ਸੋਚਣਾ ਚਾਹੀਦਾ।
ਹਾਂ, ਨਹੀਂ ਨਹੀਂ, ਹੋ ਸਕਦਾ ਕੋਈ ਕੰਮ ਚੱਲਦਾ ਹੋਵੇ।
ਹਾਂ ਚਲੋ, ਇਹ ਇੱਥੋਂ ਹੀ ਦਰਸ਼ਨ ਕਰ ਲਓ, ਇੰਨਾ ਹੀ ਬਹੁਤ ਹੈ।
ਅਸੀਂ ਇੱਧਰੋਂ ਹੀ ਵਿਖਾ ਦਿੰਨੇ, ਸਾਈਡ ਸਾਈਡ ਤੋਂ ਹੀ ਵਿਖਾ ਦਿੰਨੇ।
ਹੈਂ,
ਇਹ ਹੈ ਖਾਲਸੇ ਦੀ ਮਾਂ,
ਮੱਥਾ ਟੇਕੋ ਪੁੱਤ।
ਖਾਲਸਾ ਪੰਥ ਦੇ ਮਾਤਾ ਜੀ, ਕਰੋ ਦਰਸ਼ਨ। ਚਲੋ ਹੁਣ ਆਪਾਂ ਹੁਣ ਇੱਧਰੋਂ ਚੱਲਦੇ ਆਪਾਂ ਸਿੱਧਾ ਬੌਲੀ ਸਾਹਿਬ, ਠੀਕ ਆ?
ਬੌਲੀ ਸਾਹਿਬ, ਹਾਂ, ਫਿਰ ਆਪਾਂ ਨਿਕਲ ਗਏ, ਕਾਫੀ ਜ਼ਿਆਦਾ ਲੇਟ ਹੋ ਗਏ ਆਪਾਂ।
ਆਓ ਫੜੋ ਹੁਣ, ਮੇਰੀ ਬਾਂਹ ਥੱਕ ਗਈ।
ਹੁਣ ਆਪਾਂ ਕਿੱਧਰ ਜਾਣਾ?
ਹੁਣ ਆਪਾਂ ਬਸ ਪੁੱਤ ਬੌਲੀ ਸਾਹਿਬ ਜਾ ਕੇ, ਹਾਂਜੀ।
ਉਹ ਥੱਲੇ ਉਹ ਜੀਜਾ ਲਗੇ।
ਚਲੋ ਹੁਣ ਚੱਲਦੇ ਆਂ ਬੌਲੀ ਸਾਹਿਬ, ਤੇ
ਰਾਤ ਹੋਣ ਲੱਗੀ ਬਸ।
ਮੈਂ ਵੇਖੂੰਗਾ ਜੇ ਵਿੱਚ ਮਾਹੌਲ ਜਿਹਾ ਬਣਿਆ ਨਾ ਤੇ ਜੈਕਾਰਾ ਲਾਊਂਗਾ ਮੈਂ ਫੇਰ, ਠੀਕ ਆ? ਅੰਦਰ ਬੜਾ ਵਧੀਆ ਲੱਗਦਾ, ਆਵਾਜ਼ ਗੂੰਜਦੀ ਜੀ ਨਾ, ਬੜਾ ਮਜ਼ਾ ਆਉਂਦਾ।
ਚਲੋ ਜੀ, ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਇੱਕ ਸੌ ਬੱਤੀ ਪੌੜੀਆਂ ਬਾਉਲੀ ਸਾਹਿਬ ਦੇ। ਚਲੋ ਜੀ, ਵਾਹਿਗੁਰੂ।
ਇਧਰੋਂ ਹੀ ਮੱਥਾ ਟੇਕ ਲਿਆ ਤੇ ਚੰਗਾ ਵਾ।
ਆ ਜੀ ਬਾਉਲੀ ਸਾਹਿਬ,
ਮੰਮਾ ਅੱਗੇ ਨਹੀਂ ਜਾਣਾ। ਪਹਿਲਾਂ ਵੀ ਗਏ ਸੀ ਆਪਾਂ। ਕਦੋਂ? ਆਪਾਂ ਇੱਕ ਵਾਰ ਐਂ ਵੀ ਲਾ ਕੇ ਜਾਂਦੇ। ਪਾਪਾ ਅੱਗੇ ਨਹੀਂ ਜਾਣਾ।
ਆ ਜੀ ਬਾਉਲੀ ਸਾਹਿਬ। ਚਲੋ ਜੀ, ਵੈਸੇ ਤਾਂ ਵਾਹਿਗੁਰੂ ਦਾ ਜਾਪ ਕਰਦੇ ਜਾਣਾ ਚਾਹੀਦਾ ਆ, ਤੇ ਪਰ ਵਾਹਿਗੁਰੂ ਦਾ ਜਾਪ ਕੀਤਾ ਤੇ ਤੁਸੀਂ ਕਿਸੇ ਨੇ ਮੁੜ ਕੇ ਲਾਈਕ ਨਹੀਂ ਕਰਨਾ ਤੇ ਤੁਸੀਂ ਵੀਡੀਓ ਛੱਡ ਕੇ ਭੱਜ ਜਾਣਾ। ਸਹੀ ਗੱਲ ਹੈ ਨਾ? ਲੈ ਲਿਆ ਕਰੋ ਰੱਬ ਦਾ ਨਾਂ, ਲੈ ਲਿਆ ਕਰੋ। ਇਹ ਹੈਗੀਆਂ ਇਹ ਟੋਟਲ ਇੱਕ ਸੌ ਬੱਤੀ ਪੌੜੀਆਂ, ਤੇ ਇਹ ਬਾਉਲੀ ਸਾਹਿਬ ਹੈਗੀ ਆ ਉਸੇ ਸਮੇਂ ਦੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਖਾਲਸਾਈ ਫੌਜਾਂ ਜਦੋਂ ਇੱਥੇ ਰਹਿੰਦੀਆਂ ਹੁੰਦੀਆਂ ਸੀ, ਜਦੋਂ ਖਾਲਸੇ ਦਾ ਰਾਜ ਹੁੰਦਾ ਸੀ, ਤੇ ਉਸ ਸਮੇਂ ਦੇ ਵਿੱਚ ਇਹ ਬਾਉਲੀ ਸਾਹਿਬ ਉਦੋਂ ਦੀ ਆ। ਉਦੋਂ ਫਿਰ ਫੌਜਾਂ ਦੇ ਇਸ਼ਨਾਨ ਪਾਣੀ ਨੂੰ ਅਤੇ ਹੋਰ ਵਰਤਣ ਨੂੰ ਜੋ ਵੀ ਮਤਲਬ ਪਾਣੀ ਪੂਣੀ ਸਾਰਾ ਉਹ ਇੱਥੋਂ ਹੀ ਵਰਤੋਂ 'ਚ ਲਿਆਂਦਾ ਜਾਂਦਾ ਹੁੰਦਾ ਸੀ। ਸੰਗਤ ਅੱਜ ਘੱਟ ਆ ਕਿਆ ਤਾਂ ਕਰਕੇ ਨਾ, ਨਹੀਂ ਤਾਂ ਮੇਰਾ ਇਰਾਦਾ ਬਣਦਾ ਸੀ ਜੈਕਾਰਾ ਛੱਡਣ ਦਾ, ਪਰ ਚਲੋ। ਆ ਜੀ ਬਾਉਲੀ ਸਾਹਿਬ, ਆ ਕਰੋ ਦਰਸ਼ਨ। ਗੁਰੂ ਸਾਹਿਬ ਦੀ ਫੋਟੋ ਲੱਗੀ ਆ, ਤੇ ਇੱਥੋਂ ਹੁਣ ਆਪਾਂ ਜਲ ਲੈ ਕੇ, ਚੋਲਾ ਲੈ ਕੇ ਤੇ ਫੇਰ ਜਾਵਾਂਗੇ ਉੱਪਰ।
ਟੇਕ ਲਿਆ ਮੱਥਾ ਆਪਾਂ ਬਾਉਲੀ ਸਾਹਿਬ, ਥੱਕ ਗਏ,
ਆਓ ਏ, ਆਓ ਕਿੱਥੇ ਚੜ੍ਹ ਕੇ ਬੈਠਾ। ਓਏ ਪਹਿਲਾਂ ਹੀ ਪਹਿਲਾਂ ਹੀ ਜਾ ਕੇ ਬਹਿ ਗਿਆ ਜੀ ਉੱਥੇ। ਹਾਂਜੀ
ਸਾਹ ਚੜ ਗਿਆ।
ਚਲੋ ਫਿਰ ਮੈਂ ਬਾਹਰ ਵੇਟ ਕਰਦਾ।
ਮੈਂ ਜੈਕਾਰਾ ਲਾਵਾਂ ਬਾਹਰ ਜਾ
ਲਾ ਲਾ ਲਾ।
ਜੈਕਾਰਾ ਲਾਵੇ ਨਿਹਾਲ ਹੋ ਜਾਵੇ, ਸਤਿ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਭਾਵੇ। ਸਤਿ
ਸਤਿ ਸ੍ਰੀ ਅਕਾਲ।
ਹਾਂ ਲਾਤਾ ਬਸ।
ਹਾਂ ਦੁਬਾਰਾ ਲਾ, ਮੈਂ ਉਧਰ ਬਣਾਉਣ ਡਿਆ ਹਾਂ, ਮੈਂ ਰਿਕਾਰਡ ਨਹੀਂ ਕੀਤਾ।
ਫੇਰ ਕਿੰਨਾ ਮਜ਼ਾ ਆਇਆ, ਅਸੀਂ ਤੇਰੇ ਨਾਲ ਬੋਲਣ ਦਾ ਨਾ।
ਨਾ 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 ਨਾ
ਮੈਂ ਨਾਲ ਜਵਾਬ ਦੇਣਾ। ਉਹ ਰਿਕਾਰਡ ਨਹੀਂ ਹੋਈ, ਤੇਰੀ ਆਵਾਜ਼ ਨਹੀਂ ਰਿਕਾਰਡ ਹੋਈ।
ਰਿਕਾਰਡ ਨਹੀਂ ਹੋਈ।
ਚਲੋ ਸ਼ਹੀਦਾਂ ਸਿੰਘਾਂ ਨੂੰ ਮਨ ਨੂੰ
ਹਾਂ ਹੁਣ ਲਾ ਦੁਬਾਰਾ।
ਜੈਕਾਰਾ ਲਾਵੇ ਨਿਹਾਲ ਹੋ ਜਾਵੇ, ਸਤਿ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਭਾਵੇ। ਸਤਿ
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੁਣ ਬਸ।
ਬਸ ਭਾਜੀ।
ਬੋਲੇ ਸੋ ਨਿਹਾਲ।
ਸਭ ਕਾਲ।
ਚਲੋ
ਗਾਇਸ ਗਾਇਸ ਗਾਇਸ, ਦੇਖੋ, ਮੈਂ ਫਾਸਟ ਬੰਦਾ ਹੈ, ਤੈਨੂੰ ਸਲੋ ਆਇਆ। ਮੈਂ ਉਧਰ ਬਹਿ ਕੇ ਰੈਸਟ ਵੀ ਕਰ ਲਈ ਆ ਹਜੇ।
ਅਸੀਂ ਉੱਧਰ ਜੈਕਾਰਾ ਲਾਉਣ ਬਹਿ ਗਏ ਹਾਂ।
ਦੇਖੋ, ਇਹ ਹਜੇ ਆ ਨਹੀਂ ਰਹੇ, ਮੈਂ ਬਹਿ ਕੇ ਰੈਸਟ ਵੀ ਕਰ ਲਈ ਸਾਰੇ।
ਤੇ ਉਧਰ ਵੇਖੋ ਆ ਫੇਰ ਬਹਿ ਗਏ ਆ।
ਉਹ ਦੇਖੋ, ਆਹ ਦੇਖੋ, ਦੋ ਮਿੰਟ ਮੈਨੂੰ ਸਾਹ ਲੈਣ।
ਇੰਨੀ ਇੰਨੀਆਂ ਲੰਬੀਆਂ ਪੌੜੀਆਂ ਵਾ।
ਮੈਂ ਉਧਰ ਸਾਹ ਵੀ ਲੈ ਲਿਆ।
ਟਾਈਮ ਵੇਖ ਲਓ ਕੀ ਹੋ ਗਿਆ, ਰਾਤ ਪੈ ਗਈ।
ਦੋ ਮਿੰਟ ਬਸ।
ਆ ਚੰਦਰਮਾ ਚੜ ਗਿਆ।
ਕਿਧਰ ਆ?
ਕਿੱਥੇ ਆ?
ਗਾਇਬ ਹੋ ਗਿਆ।
ਕਿੱਥੇ?
ਚੱਲ ਉਹ ਤੇ ਕਿਤੇ ਨਾ ਕਿਤੇ ਤੇ ਚੜਿਆ ਹੀ ਹੋਊਗਾ।
ਝੂਠੇ ਝੂਠੇ, ਇੱਕ ਨੰਬਰ ਤੇ। ਹਾਂ, ਹੋਊਗਾ ਕਿਤੇ ਤੇ।
ਅਜੇ ਉਹ
ਦੇਖੋ, ਸੂਰਜ ਹੀ ਬੰਦਾ
ਕਿੱਥੇ ਸੂਰਜ? ਆਹੋ ਚੈੱਕ ਕਰਾਵਾਂ।
ਹੈ ਹੀ ਨਹੀਂ ਭਾਈ, ਕੇਸ ਕਰਾਂਗੇ, ਹੈ ਹੀ ਨਹੀਂ ਆ।
ਇੱਧਰ ਵੀ ਹੈਗੀਆਂ ਜੀ ਚੁਰਾਸੀ ਪੌੜੀਆਂ ਇਤਿਹਾਸਿਕ।
ਹੈ
ਆਹ ਵੇਖੋ ਅਸਮਾਨ ਦੀ ਲਾਲੀ, ਆਏ ਅਸਮਾਨ ਦੀ ਲਾਲੀ। ਉਹ ਵੇਖੋ ਜੀ ਗੁਰਦੁਆਰਾ ਸਾਹਿਬ।
ਹਜੇ ਵੀ ਚੌਰਾਸੀ ਪੌੜੀਆਂ ਉਤਰ ਕੇ ਤੇ ਹੋਰ
ਇੱਧਰ ਆ ਚੁਰਾਸੀ ਪੌੜੀਆਂ, ਕਰਨਾ ਦਰਸ਼ਨ।
ਚਲੋ, ਹਜੇ ਚੜ੍ਹਨੀ ਆ, ਚਲੋ।
ਹਾਂ, ਇੱਧਰ ਆਪਾਂ ਗਏ ਤਾਂ ਹੈਗੇ ਪਹਿਲਾਂ ਵੀ। ਇੱਧਰੋਂ ਥੱਲੇ ਥੱਲੇ ਜਾਈਦਾ, ਨਾਲ ਨਾਲ ਬਣਿਆ ਜਿਸ ਤਰ੍ਹਾਂ ਬਾਬਾ ਜੀਵਨ ਸਿੰਘ ਜੀ ਦਾ ਬਣਿਆ ਲੰਗਰ। ਆ ਇੱਧਰ ਬਣਿਆ ਜੇ ਲੰਗਰ ਹਾਲ। ਉਹਨਾਂ ਆ ਆ ਕਿਲ੍ਹਾ ਤੇ ਨਾਲ ਹੀ ਲੰਗਰ ਹਾਲ।
ਹੂੰ
ਉਹਨਾਂ ਟਾਈਮਾਂ ਤੇ ਵੀ ਕੀ ਪਤਾ ਇਸ ਤਰ੍ਹਾਂ ਇੱਥੇ ਹੀ ਬਹਿ ਕੇ ਸੰਗਤ ਛਕਦੀ ਹੋਊਗੀ ਲੰਗਰ ਪ੍ਰਸ਼ਾਦਾ।
ਹਾਂ, ਹੋ ਸਕਦਾ।
ਸਿੰਘ ਜਿਹੜੇ ਫੌਜਾਂ ਲੰਗਰ ਪ੍ਰਸ਼ਾਦਾ ਇੱਥੇ ਛਕਦੀਆਂ ਹੋਣਗੀਆਂ।
ਹਾਂ। ਹੂੰ
ਆਪਾਂ ਨੂੰ ਹਜੇ ਵੀ ਚੌਰਾਸੀ ਪੌੜੀਆਂ।
ਵਾਹ।
ਹਾਂ, ਆਖੋ ਆ ਇੱਧਰ ਆ ਗਿਆ ਤਪ ਸਥਾਨ ਭਾਈ ਜੈਤਾ ਜੀ ਦਾ।
ਚੜ੍ਹਨੀਆਂ ਨੇ ਵੀਰੇ ਉੱਪਰ, ਸੌ ਚੜ੍ਹ ਲਿਆ, ਸੌ ਚੜ੍ਹ ਲਿਆ।
ਹੂੰ ਆ ਆ ਪੁਰਾਤਨ ਪੌੜੀਆਂ ਆਖੋ ਨਾ ਪੱਥਰਾਂ ਦੀਆਂ ਬਣੀਆਂ, ਪੱਥਰ ਰੱਖ ਰੱਖ ਕੇ। ਹਾਂ, ਮਤਲਬ ਕੁਛ ਕੁਛ ਨਾਲ ਮੋਡੀਫਿਕੇਸ਼ਨ ਕੀਤੀ ਆ, ਕੁਛ ਕੁਛ ਨਵੀਆਂ ਵੀ ਬਣਾਈਆਂ ਵਾ ਨਾਲ ਨਾਲ।
ਹੋ ਜਾਵੇ। ਚਾਚੂ, ਆ ਵਾਲੀ ਪਾਤਸ਼ਾਹ ਨੂੰ
ਹਾਂ, ਆਖੋ ਆ ਪੱਥਰ ਪੁੱਥਰ ਪੁਰਾਣੇ ਆ।
ਸਤਿ ਸ੍ਰੀ
ਇਹ ਆ ਕਿ ਬਾਅਦ 'ਚ ਇਹਨਾਂ ਨੇ ਸੈਟਿੰਗ ਸ਼ੂਟਿੰਗ ਤੇ ਦੁਬਾਰਾ ਫੇਰ ਕੀਤੀ ਹੋਊਗੀ। ਆਖੋ ਇੱਧਰ ਆ ਗੁਰਦੁਆਰਾ ਸਾਹਿਬ ਆ, ਆ ਬਣਿਆ ਜੀ ਆ ਗੁਰਦੁਆਰਾ ਸਾਹਿਬ। ਕਿਆ ਬਾਤ ਹੈ ਜੀ। ਇਹ ਭਾਈ ਜੈਤਾ ਜੀ ਦਾ ਤਪ ਸਥਾਨ। ਆਖੋ ਆ ਇਹ ਭਾਈ ਜੈਤਾ ਜੀ, ਰੰਗਰੇਟੇ ਗੁਰੂ ਕੇ ਬੇਟੇ। ਆ ਵੇਖੋ, ਆਹ ਚੀਜ਼ਾਂ ਮੈਂ ਕਹਿੰਦਾ, ਆਹ ਹੀ ਪੁਰਾਣਾ ਤਪ ਸਥਾਨ, ਜਿਹੜਾ ਪੁਰਾਣਾ ਤਪ ਸਥਾਨ ਸੀ ਨਾ, ਆਹ ਉਹਦੀ ਫੋਟੋ ਲੱਗੀ ਆ। ਤੇ ਹੁਣ ਵੇਖੋ ਆਹ ਬਣਾਤਾ ਨਵਾਂ, ਸ਼ੀਸ਼ੇ ਹੀ ਲਾਤੇ, ਸ਼ੀਸ਼ੇ ਹੀ ਸ਼ੀਸ਼ੇ।
ਤੇ ਆ ਇੱਧਰ ਗੂਗਲ ਪੇ ਨੰਬਰ ਦਿੱਤਾ ਜੇ,
ਆ ਕੀ ਹੈ?
ਜਿੰਨੇ ਇੱਕ ਮਿੰਟ, ਕਿਸੇ ਭੈਣ ਭਰਾ ਨੇ ਸੇਵਾ ਪਾਉਣੀ ਹੋਵੇ ਤੇ ਵੀਡੀਓ ਨੂੰ ਪੌਜ਼ ਕਰਕੇ ਤੇ ਇੱਥੇ ਸਕੈਨ ਕਰਕੇ ਤੇ ਇਹਨਾਂ ਦੇ ਆ ਸੇਵਾ ਪਾ ਦਿਓ, ਸਾਰੇ ਰੇਟ ਲਿਖੇ ਆ।
ਹੂੰ ਆ ਸਭ ਕੀ ਲਿਖਿਆ?
ਆਹ ਲੋ ਬਾਬਾ ਜੀ ਭਚੰਗੀ ਸਿੰਘ ਕਿੱਡਾ ਸੋਹਣਾ ਪਾਠ ਕਰਨ ਦਾ। ਆ ਜੇ ਬਾਬਾ ਜੀ, ਆਨਲਾਈਨ ਮੱਥਾ ਟੇਕ ਸਕਦੇ ਜੇ ਤੁਸੀਂ ਇੱਥੇ। ਵਾਹਿਗੁਰੂ। ਲਓ ਜੀ, ਇੱਥੇ ਵੀ ਲਾਇਆ ਬਾਰਕੋਡ। ਚਲੋ ਜੀ, ਪੁਰਾਤਨ ਪੌੜੀਆਂ ਵੀ ਵੇਖ ਆਏ ਆ
ਲਾਓ ਪਾਵਰ।
ਤੇ ਹੁਣ ਜਾ ਕੇ ਲਈਏ ਪਹਿਲਾਂ ਜੋੜੇ
ਹਾਂ,
ਤੇ ਉਸ ਤੋਂ ਬਾਅਦ ਜੋ ਕਰਨਾ ਕਰੀਏ।
ਤੇ ਫਿਰ ਉਸ ਤੋਂ ਬਾਅਦ ਦੱਸਦੇ ਆ ਵੀ ਅਗਲਾ ਪਲਾਨ ਕੀ ਆ, ਹਨਾ ਨਾ।
ਅਗਲਾ ਪਲਾਨ ਹੈਗਾ ਸਾਡਾ ਅ, ਚੀਜ਼ਾਂ ਲੈਣਾ।
ਅਗਲਾ ਪਲਾਨ ਸਿੱਧਾ ਗੱਡੀ 'ਚ ਜਾਣਾ, ਗੱਡੀ 'ਚ ਬਹਿ ਕੇ ਤੇ ਘਰੇ।
ਹਾਂ ਬਾਈ, ਫੋਨ ਯਾਰ ਮੈਨੂੰ ਨਹੀਂ ਚਾਹੀਦੀ ਫੁੱਟਬਾਲ ਘਰੇ ਛੱਡੋ।
ਅਗਲਾ ਪਲਾਨ ਮੈਨੂੰ ਲੱਗਦਾ ਹੁਣ ਚਾਂ ਚਾਂ ਹੋਣੀ ਆ।
ਚੱਲ ਚੱਲ, ਇੱਧਰ ਹੋਣੀ।
ਨਹੀਂ, ਅਹ, ਸ- ਸਮਾਨ ਹੋਣਾ।
ਚੱਲ ਚੱਲ ਚਾਚੂ।
ਸਮਾਨ।
ਚਲੋ ਪਹਿਲਾਂ ਜੋੜੇ ਲਈਏ, ਫਿਰ ਵੇਖਦੇ ਆ ਅਗਲਾ ਪਲਾਨ। ਚਲੋ। ਹਾਂ, ਡੇਢ ਘੰਟਾ ਹੋ ਗਿਆ ਤੁਹਾਨੂੰ ਕੱਢਣ ਦੀ ਕੋਸ਼ਿਸ਼ ਕਰਨ ਆ।
ਥੱਕ ਗਈ ਯਾਰ।
ਹੁਣ ਤੇਰਾ ਚੰਨ ਕੀ ਜਾਂਦਾ?
ਆਂਦਾ ਪਾਪਾ ਨੇ ਇਹਨੂੰ ਕਿਹਾ, ਤੁਸੀਂ ਇਹਨੂੰ ਕਿਹਾ ਵੀ ਇੱਕ ਚੀਜ਼ ਇੱਥੋਂ ਲੈ ਲਾ, ਇੱਕ ਤੈਨੂੰ ਅੱਗੋਂ ਲੈ ਦਿੰਨੇ, ਜਿੱਥੇ ਆਪਣੀ ਗੱਡੀ ਖਲੋਤੀ ਉੱਥੋਂ ਲੈ ਲਈ।
ਆਹੋ ਆਹ ਤੋਂ ਨਿਕਲਣ ਨਹੀਂ ਸੀ ਡਿਆ। ਮੈਂ ਇਹਨੂੰ ਆਖਿਆ, ਮੈਂ ਕਿਹਾ ਚੱਲ ਇੱਕ ਇੱਥੋਂ ਲੈ ਲੈ, ਇੱਕ ਤੈਨੂੰ ਅੱਗੋਂ ਲੈ ਦੂੰਗਾ, ਜਿਹੜੀ ਮਰਜ਼ੀ ਲੈ ਲਈ।
ਚੂਨਾ ਲਾਤਾ ਵਿਚਾਰੇ ਨੂੰ। ਮੈਂ ਤਾਂ ਗਾਇਸ
ਪਾਪਾ ਆਂਦਾ ਇੱਥੇ
ਹੁਣ ਮੈਂ ਲਊਂਗਾ ਵੀ।
ਗਾਇਸ ਗਾਇਸ
ਇੱਥੇ
ਗੱਲ ਸੁਣੀ। ਹਾਂ,
ਆਂਦਾ ਪਾਪਾ ਇੱਥੇ ਇੱਕ ਚੀਜ਼ ਲੈ ਲੈ, ਕੰਮ ਨਿਬੇੜਾ।
ਗਾਇਸ
ਇੱਥੇ ਇੱਕ ਚੀਜ਼ ਲੈ ਕੇ ਆਂਦਾ ਕੰਮ ਨਿਬੇੜਾ।
ਗਾਇਸ, मैंने फुटबॉल खरीदी है ਗਾਇਸ।
ਅਗਮ ਨੇ ਵੇਖਿਆ, ਅਗਮ ਨੇ ਫੁੱਟਬਾਲ ਲੈ ਲਿਆ ਆਰਾਮ ਨਾਲ। ਇਹਨੇ ਆ ਲਈ ਆ ਦੂਜੀ ਛੋਟੀ ਬਾਲ, ਇਹਨੇ ਮੂਨ ਬਾਲ ਲਈ ਆ, ਪਰ ਇਹ ਅਜੇ ਹੋਰ ਮੂੰਹ ਟੱਡੀ ਜਾਂਦਾ ਨਾ।
ਮੈਂ ਵੀ ਆਪਣੀ ਮੂਨ ਬਾਲ ਲੈ ਲਈ। ਉਹ ਬਹੁਤ ਉੱਤੇ ਜਾਂਦੀ ਹੈ।
ਹਾਂ ਨਬੇ
ਤੁਸੀਂ ਕਿਹਾ ਸੀ ਇੱਕ ਹੋਰ ਚੀਜ਼ ਲੈ ਲਈ।
ਨਹੀਂ, ਉਹਨੇ ਬਈ ਇੱਕ ਚੀਜ਼ ਕਹੀ ਤੇ ਉਹ ਉਹਨੇ ਲੈਣੀ ਹੈ।
ਭਾਈ ਮੈਂ ਫੁੱਟਬਾਲ
ਕੰਮ ਨਿਬੇੜਾ ਹੁੰਦਾ।
ਭਾਈ ਦੇਖੋ, ਮੈਂ ਫੁੱਟਬਾਲ ਇਹਦੇ ਕਰਕੇ ਲਈ ਕਿਉਂਕਿ ਮੈਂ ਉਧਰ ਖੇਲਦਾ ਵਾਂ ਤੇ ਮੈਨੂੰ ਬਾਸਕਟਬਾਲ ਨਾਲ ਖੇਲਣਾ ਪੈਂਦਾ, ਕਿਉਂਕਿ ਮੇਰੇ ਕੋਲ ਹੈਗੀ ਨਹੀਂ ਉਧਰ।
ਹਾਂ ਹਾਂ,
ਹੁਣ ਮੈਂ ਉਹਦੇ ਨਾਲ ਖੇਲਿਆ ਕਰੂੰਗਾ।
ਮੇਰੇ ਕੋ ਮੇਰੇ ਕੋ ਕ੍ਰਿਕਟ ਵਾਲੀ ਨਹੀਂ ਹੈਗੀ, ਮੈਂ ਮੂਨ ਲੈ ਲਈ।
ਉਹ ਪੁੱਤ ਤੈਨੂੰ ਤੈਨੂੰ ਉੱਥੋਂ ਨਾ ਕੱਢਣ ਵਾਸਤੇ ਕਿਹਾ ਸੀ ਮੈਂ,
ਤੂੰ ਹੀ ਬਤਾਓ ਕਿਆ
ਤੈਨੂੰ ਦੁਕਾਨ ਚੋਂ ਕੱਢਣ ਵਾਸਤੇ ਕਿਹਾ ਸੀ ਕਿ ਹੋਰ ਲੈ ਕੇ ਦਊਂਗਾ।
ਪਰ ਲੈ ਕੇ ਦੋਗੇ ਤੁਸੀਂ? ਲੈ ਕੇ ਦੋਗੇ ਤੁਸੀਂ? ਲੈ ਕੇ ਦੋਗੇ?
ਤੂੰ ਵੀ ਆਪਣੇ ਨਿਆਣੇ ਨਾਲ ਹੀ ਕਰਿਆ ਕਰਨੀ।
ਕਿਹਾ ਤੇ ਤੁਸੀਂ
ਤੁਸੀਂ ਕਿਹਾ ਤੇ ਤੁਸੀਂ ਲੈ ਕੇ ਦੋਗੇ?
ਚੱਲ ਕੋਈ
ਹਾਂਜੀ।
ਚੱਲ ਕੋਈ ਨਹੀਂ, ਵੇਖਦੇ ਆ।
ਵੇਲੇ ਨਹੀਂ ਲੈ
ਕੰਮ ਨਿਬੇੜ ਜਾਂਦਾ।
ਵੇਨੇ ਆ ਦਾ
ਆਂਦਾ ਇੱਥੋਂ ਹੀ ਲੈ ਕੇ ਕੰਮ ਨਿਬੇੜਾਂ।
ਵੇਨੇ ਆ ਦਾ ਮਤਲਬ ਕਿ ਨਹੀਂ ਮਿਲਣਾ। ਵੇਨੇ ਆ ਦਾ ਮਤਲਬ ਆਹੀ ਹੁੰਦਾ ਕਿ ਨਹੀਂ ਮਿਲਣਾ।
ਚਲੋ ਕੰਮ ਨਿਬੇੜਦੇ ਹਾਂ, ਫਿਰ ਮਿਲਦੇ ਹਾਂ। ਸੋ ਠੀਕ ਆ ਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦਾ।
ਬਹੁਤ ਮਜ਼ਾ ਆਇਆ, ਥਕਾਵਟ ਵੀ ਹੋਈ, ਪਰ ਪੂਰਾ ਦਰਸ਼ਨ ਕਰਕੇ ਐਨ ਮਜ਼ਾ ਆ ਗਿਆ ਬਿਲਕੁਲ।
ਹਾਂ, ਚਲੋ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਤੈਨੂੰ ਵੀ, ਬੱਚਿਆਂ ਨੂੰ ਵੀ ਤੇ ਸਾਰੇ ਸਾਡੇ YouTube ਪਰਿਵਾਰ ਨੂੰ ਵੀ। ਸਾਡੀ ਇਹੋ ਅਰਦਾਸ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ, ਅਕਾਲ ਪੁਰਖ ਦੇ ਚਰਨਾਂ 'ਚ ਸਾਡਾ ਸਾਰਾ ਪਰਿਵਾਰ ਚੜ੍ਹਦੀ ਕਲਾ 'ਚ ਰਵੇ, ਖੁਸ਼ੀਆਂ ਮਾਣੇ, ਹੱਸਦਾ ਖੇਡਦਾ ਰਵੇ ਤੇ ਸਾਡੇ ਵਲੌਗਾਂ ਨੂੰ ਵੀ ਪਿਆਰ ਕਰੇ।
ਸਾਰਿਆਂ ਨੂੰ ਪਰਮਾਤਮਾ।
ਸੋ ਠੀਕ ਆ ਜੀ, ਫਿਰ ਇਹ ਹੀ ਆਪਣਾ ਅੱਜ ਦਾ ਵਲੌਗ। ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਕੁਝ ਵੀ ਗਲਤ ਲੱਗਿਆ ਹੋਵੇ ਜਾਂ ਕੁਝ ਤੁਹਾਨੂੰ ਨਾ ਪਸੰਦ ਆਇਆ ਹੋਵੇ ਜਾਂ ਕੋਈ ਕਮੀ ਪੇਸ਼ੀ ਲੱਗੀ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸੋ ਠੀਕ ਹੈ ਜੀ, ਫਿਰ ਆਪਾਂ ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਤੇ ਕਿਸੇ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਸਲਾਮ, ਬਾਏ ਬਾਏ।